ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਸ਼ਾਮ ਹੋ ਚੁੱਕੀ ਹੈ ਜੀ, ਮੈਂ ਦੁਕਾਨ ਤੋਂ ਆ ਚੁੱਕਿਆ ਵਾਪਸ ਤੇ ਹੁਣ ਅਸੀਂ ਖਾਵਾਂਗੇ ਰੋਟੀ। ਰੋਟੀ ਅਸੀਂ ਕਿਸੇ ਨੇ ਵੀ ਨਹੀਂ ਖਾਧੀ, ਮੰਨਤ ਨੇ ਵੀ ਨਹੀਂ ਖਾਧੀ, ਸਾਰੇ ਇਕੱਠੇ ਰੋਟੀ ਖਾਵਾਂਗੇ। ਭੁੱਖ ਬਹੁਤ ਲੱਗ ਰਹੀ ਆ। ਸਵੇਰੇ ਸਮੋਸੇ ਖਾਧੇ ਹੋਏ ਨੇ ਅਸੀਂ ਨੇ, ਫਿਰ ਦੁਬਾਰਾ ਰੋਟੀ ਨਹੀਂ ਖਾਧੀ, ਕੁਛ ਵੀ ਨਹੀਂ ਖਾਧਾ ਤੇ ਹੁਣ ਅਸੀਂ ਰੋਟੀ ਖਾਵਾਂਗੇ। ਸੀਆ ਹੋਰਾਂ ਨੇ ਖਾ ਲਈ?
ਹਾਂ।
ਸੀਆ ਤੇ ਨੈਰਾ ਨੇ ਤਾਂ ਖਾ ਲਈ, ਅਸੀਂ ਤਿੰਨੇ ਰਹਿੰਦੇ ਹਾਂ। ਰੋਟੀ ਖਾ ਕੇ ਦੁਬਾਰੇ ਨੈਰਾ ਤਾਂ ਖਾਊ ਹੀ ਖਾਊ, ਪਤਾ ਹੈ ਸਾਨੂੰ।
ਦੁਬਾਰੇ ਤਿਆਰ ਨੇ ਦੁਬਾਰਾ ਰੋਟੀ ਖਾਣ ਨਾਲ ਆਪਣੇ।
ਨੈਰਾ ਸਾਡੇ ਨਾਲ ਵੀ ਖਾਂਦੀ ਹੈ, ਪਹਿਲਾਂ ਵੀ ਖਾ ਲੈਂਦੀ ਹੈ। ਤੇ ਉਦੋਂ ਬਾਅਦ ਅਸੀਂ ਦੁਕਾਨ ਤੇ ਜਾਵਾਂਗੇ, ਮੰਨਤ ਨੇ ਦੁਕਾਨ ਦੇਖ ਕੇ ਆਉਣੀ ਹੈ।
ਇਹਨੇ ਆਈਸਕ੍ਰੀਮ ਖਾਣੀ ਹੈ, ਖਾਧੀ ਨਹੀਂ।
ਨਾਲੇ ਇਹਨੂੰ ਆਈਸਕ੍ਰੀਮ ਵਗੈਰਾ ਖਵਾ ਕੇ ਲਿਆਵਾਂਗੇ ਅਸੀਂ। ਸਾਰੇ ਖਾ ਲਿਓ, ਸਾਰੇ ਖਾ ਲਿਓ, ਕੋਈ ਗੱਲ ਨਹੀਂ। ਤੇ ਰੋਟੀ ਖਾ ਕੇ ਫਿਰ ਅਸੀਂ ਦੁਕਾਨ ਤੇ ਜਾਵਾਂਗੇ, ਤੁਹਾਨੂੰ ਦੁਕਾਨ ਦਿਖਾਵਾਂਗੇ ਆਪਣੀ ਸਾਰੀ ਨਾਲੇ ਤੇ ਨਾਲੇ ਖਾਵਾਂ ਪੀਵਾਂਗੇ।
ਰਹਿਣ ਦੋ ਮੱਖਣ।
ਤੇ ਹੁਣ ਅਸੀਂ ਖਾਣੇ ਆ ਰੋਟੀ ਤੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਰੋਟੀ ਸਾਡੀ ਤਿਆਰੀ ਹੋ ਚੁੱਕੀ ਹੈ, ਸਮਾਨ ਸਾਡਾ ਸਾਰਾ ਰੈਡੀ ਹੈ। ਦੇਖੋ, ਇਹ ਸਲਾਦ ਲਿਆਂਦੀ ਹੈ, ਇਹ ਰੋਟੀ ਆ ਗਈ ਜੀ, ਇਹ ਦਾਲ ਆ ਗਈ, ਦਹੀਂ ਆ ਗਈ, ਇਹ ਗਲਾਸ ਖਾਲੀ, ਪਾਣੀ ਆ ਰਿਹਾ ਜੀ।
ਪਾਣੀ ਗਿਲਾਸ ਖਾਲੀ ਹੈ, ਗਿਲਾਸ ਹੋਰ ਭਰ।
ਕੱਚੀ ਲੱਸੀ ਪੀਵਾਂਗੇ ਜੀ। ਕੱਚੀ ਲੱਸੀ ਪੀ ਲੈਣੀ ਨਾ? ਕੱਚੀ ਲੱਸੀ ਪੀਂਦੇ ਹਾਂ ਅੱਜ ਤਾਂ। ਸਾਰੀ ਤਿਆਰੀ ਹੈ, ਰੋਟੀ ਕਰਾਂਗੇ ਸਟਾਰਟ। ਲਓ ਜੀ,
ਜਦ ਉਹ ਕੱਪ ਰਹਿ ਗਿਆ ਜੀ ਉੱਥੇ।
ਚਟਨੀ ਵੀ ਆ ਚੁੱਕੀ ਹੈ, ਚਟਨੀ ਵੀ ਖਾਵਾਂਗੇ।
ਟਿੱਕੀ।
ਬਹੁਤ ਵੈਰਾਈਟੀ ਆ। ਆ ਇਹਦੇ ਵਾਸਤੇ ਮਿਰਚਾਂ ਨੇ, ਮੰਨਤ ਮਿਰਚਾਂ ਵਾਲੀ ਖਾ ਕੇ ਰਾਜੀ ਆ। ਸਾਰਾ ਸਮਾਨ ਤਿਆਰ ਹੈ।
ਅੱਜ ਮਲਾਈ ਅੱਜ।
ਇਹ ਕਿਉਂ ਪਾਇਆ ਹੋਇਆ?
ਆ ਮੱਖਣੀ।
ਮੱਖਣ,
ਚੱਪਲ ਖਾ ਲੈ ਮੱਖਣੀ।
ਮੱਖਣ ਪਾਇਆ ਹੋਇਆ।
ਇਹ ਖਾਣੀ ਖਾਣੀ ਮੱਖਣ।
ਨਹੀਂ, ਖਾ ਲੂੰਗੀ ਕੁਛ।
ਖਾ ਲੂਗੀ, ਖਾਣ ਨੂੰ ਕੀ। ਲਓ ਜੀ, ਰੋਟੀ ਲੱਗੇ ਖਾਣ ਸਟਾਰਟ ਕਰਨਾ ਸੀ, ਸਾਰੇ ਬੰਦੇ ਸਾਡੇ ਤਿਆਰ ਵਿਆਰ ਹੋ ਗਏ।
ਮੈਨੂੰ ਬਹੁਤ ਖਾਈ ਨੇ ਮਿਰਚਾਂ ਮੋਟੀ ਨੂੰ।
ਕੋਈ ਨੀ। ਲਓ ਜੀ, ਸਮਾਨ ਤਿਆਰ ਹੈ ਤੇ ਹੁਣ ਖਾਣ ਲੱਗਿਆ ਰੋਟੀ।
ਲੈ ਲਓ ਰੋਟੀ।
ਸੀਆ ਤੇ ਨੈਰਾ ਨੇ ਪਹਿਲਾਂ ਖਾ ਲਈ ਰੋਟੀ, ਇਹ ਲੱਗ ਰਹੇ ਖੇਡਣ ਆਪਦੇ ਗੁੱਡੀਆਂ ਨਾਲ
ਚੱਕ ਦੀ ਹਰੀ ਮਿਰਚਾਂ।
ਚੱਕਰ ਲੱਗੀ।
ਤੇ ਅਸੀਂ ਖਾਵਾਂਗੇ ਰੋਟੀ। ਦੇਖੋ ਜੀ, ਸ਼ੁਕਰ ਆ ਵਾਹਿਗੁਰੂ ਦਾ, ਰੋਟੀ ਮਿਲਦੀ ਰਹਿੰਦੀ ਦੋ ਟਾਈਮ।
ਚੱਕੋ, ਫਿਨਿਸ਼ ਕਰ ਦੂੰ ਸਾਰੀ।
ਲਓ ਜੀ, ਰੋਟੀ ਜੀ ਖਾ ਲਈ ਸਾਰਿਆਂ ਨੇ, ਬਹੁਤ ਨਜ਼ਾਰਾ ਰੋਟੀ ਖਾ ਕੇ ਆਇਆ, ਬਹੁਤ ਟੇਸਟੀ ਬਣਾਈ ਸੀ ਸਾਰਾ ਕੁਛ। ਤੇ ਰੋਟੀ ਖਾਣ ਤੋਂ ਬਾਅਦ ਹੁਣ ਚੱਲਾਂਗੇ ਅਸੀਂ ਦੁਕਾਨ ਤੇ, ਉੱਥੇ ਆਈਸਕ੍ਰੀਮ ਵਗੈਰਾ ਖਾ ਕੇ ਆਵਾਂਗੇ ਸਾਰੇ। ਦੇਖਦੇ ਹਾਂ ਕਿਹੜੇ ਨੂੰ ਕੀ ਫਿੱਟ ਲੱਗਦਾ ਗੱਲਬਾਤ। ਤੇ ਹੁਣ ਅਸੀਂ ਚੱਲੇ ਹਾਂ ਦੁਕਾਨ ਤੇ, ਤੁਹਾਨੂੰ ਦੁਕਾਨ ਦਿਖਾਵਾਂਗੇ ਤੇ ਨਾਲੇ ਜੀ ਖਾਣਾ ਪੀਣਾ ਚੱਲੂ ਹੋਰ। ਹਜੇ ਰੋਟੀਆਂ ਰੱਜੇ ਨਹੀਂ ਗਏ ਸੀ ਅਜੇ। ਹਾਂ ਵੀ ਥੋੜ੍ਹੀ ਜਿਹੀ ਕਹਿੰਦੇ ਹੈਗੀ ਕੱਚ, ਥੋੜ੍ਹੀ ਕੱਟ ਪੂਰੀ ਕਰਾਂਗੇ ਉਹ ਵੀ।
ਥੋੜੀ ਜਿਹੀ ਹੁਣੇ ਉਰੇ ਰੱਖਿਆ ਜਾਏਗਾ। ਚਲੋ।
ਚੱਲਦੇ ਹਾਂ ਹੁਣ ਜੀ। ਅਸੀਂ ਪਹੁੰਚ ਚੁੱਕੇ ਹਾਂ ਦੁਕਾਨ ਤੇ ਸਾਰੇ ਜਾਣੇ। ਦੁਕਾਨ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਦੇਖਾਂਗੇ ਕਿਹੜਾ ਕੀ ਖਾਂਦਾ। ਹਾਂ ਵੀ, ਕੀ ਖਾਵਾਂਗੇ ਬੋਲੋ?
Ice cream, ice cream.
ਲਵਿਸ਼ ਕੀ ਖਾਊ? ਤੂੰ ਨਹੀਂ ਖਾਂਦਾ? ਪੱਕੀ ਗੱਲ ਹੈ, ਖਾਣਾ ਨਹੀਂ ਫਿਰ। ਚੱਲ ਦੇਖਦੇ ਹਾਂ। ਤੁਸੀਂ ਦੱਸੋ ਵੀ ਕੀ ਖਾਓਗੇ?
Pizza, pizza, Pizza.
chocolate? ਚਲੋ ਦੇਖਦੇ ਹਾਂ ਕੀ ਡਿਸਾਈਡ ਕਰਦੇ ਨੇ ਸਾਰੇ ਹੁਣ। ਲਓ ਜੀ ਦੇਖੋ,
ਅੱਜ ਹੀ ਮੌਕਾ ਹੈ ਫੇਰ ਨਹੀਂਗਾ।
ਇਹ ਸਾਡਾ ਫਰਿੱਜ ਹੈ ਕੁਲਫੀਆਂ ਵਾਲਾ।
ਅੱਜ ਹੀ ਮੌਕਾ ਫੇਰ ਨਹੀਂ ਲੈਣਾ। ਨਾ ਆਪਾਂ ਫੇਰ।
ਆ ਵੀਰੇ ਨੂੰ ਦੇ ਦੇ ਲੈ ਚਾਕਲੇਟ ਵਾਲੀ। ਲਓ ਜੀ, ਹੁਣ ਦੇ ਵੀਰੇ ਨੂੰ ਦੇ ਦੇ। ਨਹਿਰੂ, ਤੈਂ ਵੀ ਖਾਣੀ ਹੈ ਨਹਿਰੂ? ਸੀਆ ਲੈ ਵੀ ਲੈ, ਦੇਖੋ ਕਿਹੜੀ ਲਾਉਂ, ਚੱਕੋ। ਇਹ ਸਾਰਿਆਂ ਨੇ ਆਪਦੇ ਆਪਦੇ ਕੁਲਫੀਆਂ ਸਿਲੈਕਟ ਕਰ ਲਈਆਂ। ਜ਼ਿਆਦਾਤਰ ਚਾਕਲੇਟ ਖਾਣ ਵਾਲੀ ਨੇ ਸਾਰੇ। ਖਾਲੀ ਮੰਨਤ ਨੇ ਕੋਨ ਲੈਤਾ, ਬਾਕੀ ਸਾਰਿਆਂ ਨੇ ਚਾਕਲੇਟ ਵਾਲੀਆਂ ਕੁਲਫੀਆਂ। ਤੇ ਮੇਰੀ ਆਹ ਹੈ ਭਾਈ, ਆਪਾਂ ਤਾਂ ਰਬੜੀ ਕੁਲਫੀ ਖਾਂਦੇ ਹੁੰਦੇ ਹਾਂ, ਆਪਾਂ ਤਾਂ ਇਹੀ ਖਾਵਾਂਗੇ। ਇਹ ਸਾਰੇ ਖਾ ਰਹੇ ਨੇ ਚਾਕਲੇਟ ਵਾਲੀਆਂ। ਮੰਨਤ ਖਾ ਰਹੀ ਹੈ ਕੋਨ, ਸੀਆ ਚਾਕਲੇਟ ਵਾਲੀ ਖਾ ਰਹੀ ਹੈ, ਨਹਿਰੂ ਵੀ ਚਾਕਲੇਟ ਵਾਲੀ ਖਾ ਰਹੀ ਹੈ। ਆਪਾਂ ਖਾਵਾਂਗੇ ਖੋਏ ਵਾਲੀ। ਉਹ ਖਾ ਰਹੀ ਹੈ ਬਟਰ ਸਕੋਚ, ਕੋਨ ਖਾ ਰਹੀ ਆ। ਇਹ ਕੋਨ ਖਾ ਕੇ ਪਸੰਦ ਹੈ ਇਹਨੂੰ। ਲਓ ਜੀ, ਆਪਣੀ ਇਹ ਕੁਲਫੀ ਹੈ ਖੋਏ ਵਾਲੀ ਰਬੜੀ।
ਉਸ ਦਿਨ ਤਾਂ ਪਿਘਲ ਜੂ।
ਬਹੁਤ ਟੇਸਟੀ ਆ। ਸਾਰੇ ਆਪਦੇ ਆਪਦੇ ਕੁਲਫੀ ਲੱਗ ਰਹੇ ਨੇ ਖਾਣ, ਮੈਂ ਆਪਣੇ ਖਾਣ ਲੱਗ ਰਿਹਾ। ਹਾਂ, ਹਵਾ ਚੱਲ ਰਹੀ ਹੈ, ਘੁਲੀ ਜਾਂਦੀ ਹੈ। ਅੱਗੇ ਕੀ ਹਾਲ ਚੁੱਕਿਆ ਇਹਨਾਂ ਦਾ, ਖਾਦੀ ਘੱਟ ਹੈ। ਥੱਲੇ ਦੇਖੋ ਨਹਿਰਾ ਦਾ ਕੰਮ, ਉਧਰ ਸੀਆ ਨੇ ਕੰਮ ਕਰਕੇ ਪੂਰਾ। ਇੱਧਰ ਦੇਖੋ ਨਹਿਰਾ ਥੱਲੇ ਕਿਵੇਂ ਡੋਲ ਕੇ ਗਈ ਆ ਸੀਆ।
ਮੈਂ ਡੋਲੀ ਹੈ ਕੱਲੀ ਨੇ।
ਉਹ ਲਵਿਸ਼ ਵੀ ਇਹੀ ਕੰਮ ਕਰਦਾ ਹੋਇਆ। ਦੇਖ ਥੱਲੇ ਉਹ ਪਈ ਚਾਕਲੇਟ ਦੀ। ਨਹਿਰਾ ਖਾ ਦੰਦੀ ਵੱਢ ਪੁੱਤ, ਡੁੱਲੀ ਸਾਰੀ ਹੈ ਤਾਂ।
ਮੈਂ ਦੇਖੀ।
ਇੱਧਰਲੀ ਸਾਈਡ ਤੋਂ ਦੰਦੀ ਵੱਢ, ਇੱਧਰਲੀ ਸਾਈਡ ਤੋਂ
ਦੇਖੋ ਨਹਿਰਾ ਨੇ ਕੀ ਆ, ਉਰਲੇ ਪਾਸੇ ਦੰਦੀ ਵੱਢ ਲਓ। ਨਹਿਰਾ ਨੇ ਖਾਦੀ ਘੱਟ ਆ, ਥੱਲੇ ਵੱਧ ਡੋਲੀ ਆ।
ਸਾਰੀ ਗੱਲ
ਮੂੰਹ ਦੇਖੋ, ਹੱਥ ਦੇਖੋ, ਉਹਦਾ ਸੀਆ ਦਾ ਦੇਖੋ ਹਾਲ, ਹੱਥ ਸੀਆ ਦੇ ਦੇਖੋ।
ਇਹ ਦੇਖੀ। ਹੱਥ ਕਿਸੇ ਹੱਥ ਬਸ ਪਾਲੀ ਜਲਦੀ
ਉਹ ਚ ਦੇਖ ਦੋ ਇਹ ਵਿੱਚ
ਇਹਦੇ ਵਿੱਚ ਓਏ ਪਾਣੀ ਨਹੀਂ ਆ।
ਆ ਪਿਆ, ਤੋਰ ਹੱਥ ਆ ਪਿਆ ਪਾਣੀ।
ਜਲਦੀ ਕਰ।
ਲੈ ਵੀ ਸਾਰਿਆਂ ਦਾ ਹਾਲ ਤੋਂ ਬੰਦਾ ਹਾਲ ਹੈ।
ਪਾਣੀ ਹੱਥ
ਅਗਰ ਦੰਦੀ ਵੱਢ ਲਈ।
ਮੂੰਹ ਨਾ, ਮੂੰਹ ਤੇ ਹੱਥ ਫੇਰ ਲੈ ਨਹਿਰੂ, ਨਾ ਮੂੰਹ ਸਾਫ਼ ਕਰ ਲਓ, ਧੋ ਕੇ ਮੂੰਹ ਤੇ ਹੱਥ ਫੇਰ ਲਿਓ।
ਹੱਥ ਧੋ ਪਹਿਲਾਂ, ਹੱਥ ਪਹਿਲਾਂ, ਹੱਥ ਹੋਰ ਆ ਗਏ।
ਇਹ ਲਵਿਸ਼ ਨੇ ਵੀ ਦੇਖੋ।
ਦੰਦੀ ਵੱਢ ਲਈ, ਦੰਦ
ਲੱਗ ਗਈ।
ਖਾਓ ਖਾਓ, ਸਾਰੇ ਖਾ ਚੁੱਕੇ ਨੇ ਬਈ ਆਪਦੇ ਆਪਦੇ ਕੁਲਫੀਆਂ। ਕੱਲੀ ਮੰਨਤ ਰਹਿ ਗਈ, ਮੰਨਤ ਸਭ ਤੋਂ ਹੌਲੀ ਖਾ ਰਹੀ ਹੈ।
ਹਾਂ, ਸਹੀ ਆ, ਬਹੁਤ ਹੌਲੀ ਖਾਂਦੀ ਹੈ।
ਕੰਪਲੀਟ।
ਹੱਥ ਧੋ ਲੈ ਤੂੰ ਲਵਿਸ਼। ਚੱਲ ਸੀਨਾ ਕਿਤਨੇ ਲੱਗ ਨਹੀਂ ਪਤਾ।
ਲਓ ਜੀ, ਕੁਲਫੀਆਂ ਸਾਰਿਆਂ ਨੇ ਖਾ ਲਈਆਂ ਆਪਦੀਆਂ ਆਪਦੀਆਂ।
ਠੀਕ ਹੈ।
ਸੀਆ ਤੇ ਮੰਨਤ ਰਹਿ ਗਈ ਕੱਲੇ, ਉਹ ਖਾਣ ਲੱਗ ਰਹੀਆਂ ਨੇ ਹਜੇ।
ਬੰਦ
ਖਾ ਗਈ ਮੰਨਤ ਵੀ ਖਾ ਗਈ, ਕੱਲੀ ਸੀਆ ਰਹਿ ਗਈ ਹੁਣ।
ਤੀਜੀ ਤਿਆਰੀ ਆ ਕੁਲਫੀ ਦੀ। ਉਹ ਲੈ ਅਰੇ ਹੋਰ ਲੰਬੀ।
ਲੈ ਲਓ, ਲੈ ਲਓ, ਚੱਕੋ ਜਿਹੜੀ ਖਾਣੀ ਆ।
ਕੌਣ ਸੀ ਲੈਣੀ ਹੈ?
ਲੈ ਭਾਈ, ਮੰਨਤ ਦੂਜੀ ਕੁਲਫੀ ਖਾ ਰਹੀ ਹੈ ਇਕੱਲੀ। ਉਹਨੂੰ ਬੜਾ ਇੰਟਰਸਟ ਹੈ ਕੁਲਫੀ ਖਾਣ 'ਚ, ਬਹੁਤ ਵਧੀਆ ਲੱਗਦੀ ਨੇ। ਇਹ ਦੂਜੀ ਕੁਲਫੀ ਖਾ ਰਹੀ ਹੈ, ਬਾਕੀ ਸਾਰਿਆਂ ਨੇ ਇੱਕ ਖਾਧੀ ਆ। ਤੇ ਸੀਆ, ਨਹਿਰਾ ਤੇ ਲਵਿਸ਼ ਮਸਤੀ ਕਰਦੇ ਹੋਏ। ਔਰ ਮੰਨਤ ਕੁਲਫੀ ਖਾ ਰਹੀ ਹੈ ਦੂਜੀ ਭਾਈ। ਮੰਨਤ ਨੰਬਰ ਕੱਲੀ ਨੰਬਰ ਲੈ ਗਈ ਮੰਨਤ, ਦੂਜੀ ਕੁਲਫੀ ਖਾ ਰਹੀ ਹੈ, ਬਾਕੀ ਇੱਕ ਖਾਧੀ ਸਾਰਿਆਂ ਨੇ। ਚੱਕ ਲਓ ਪੰਜਾਂ ਨੇ। ਤੁਸੀਂ ਨਹੀਂ ਖਾਂਦੇ ਹੋਰ ਓਏ? ਲਵਿਸ਼, ਨਹਿਰੂ, ਸੀਆ ਨਾ ਖਾਂਦੇ ਨਹੀਂ ਹੈਗੇ ਆਪਾਂ ਤਾਂ। ਆਪਾਂ ਫੇਰ ਖਾਵਾਂਗੇ ਬਾਅਦ ਚ। ਰਾਤ ਨੂੰ ਉਲਟੀਆਂ ਕਰੋਗੇ ਬਾਈ, ਸਾਨੂੰ ਪਤਾ ਹੈ, ਸਾਨੂੰ ਪਤਾ। ਸਵੇਰੇ ਕਿਹਨੇ ਕਰੀ ਸੀ ਉਲਟੀ ਅੱਜ? ਸਵੇਰੇ ਉਲਟੀ ਕਿਹਨੇ ਕਰੀ ਸੀ? ਨਹਿਰਾ ਨੇ ਕਰੀ ਸੀ। ਤੂੰ ਵੀ ਕਰ ਦੇਂਗਾ। ਅੱਛਾ, ਇਹ ਭਾਈ ਆਪਣੀ ਦੁਕਾਨ ਹੈ। ਇਹ ਸਾਡਾ ਕੂਲਰ ਆ ਪੁਰਾਣਾ ਜਿਹਾ। ਇਹ ਪੈਟੀਆਂ ਵਾਲਾ ਸਾਡਾ ਮਾਈਕ੍ਰੋਵੇਵ, ਪੈਟੀ ਰੱਖ ਦਿੰਦੇ ਆਪਾਂ। ਇਹ ਸਾਡਾ ਹੈਗਾ ਚਾਕਲੇਟ ਵਾਲਾ ਫਰਿੱਜ, ਇਹ 'ਚ ਨੇ ਚਾਕਲੇਟਾਂ ਸਾਰੀਆਂ, Dairy Milk, KitKat, Bourbon, 5 Star, Milky Bar, Mentos stick, ਇਹ ਸਾਰੀਆਂ ਚਾਕਲੇਟਾਂ ਆ ਗਈਆਂ। ਇਹ ਆ ਗਈਆਂ ਸਾਡੇ ਟੌਫੀਆਂ ਦੇ ਜਾਰਸ। ਇਹ ਆ ਗਏ ਆਪਣੇ ਚਾਂਸ ਤਾਰੇ, ਬਲੈਕ ਮੈਂਗੋ, ਜਲੇਬੀ ਬਾਈ, ਖਟੋਰੀ, ਖੱਟਮ ਖੱਟਾ, ਇਹ ਟੌਫੀਆਂ ਆ ਗਈਆਂ। ਫਰਿੱਜ ਨੂੰ ਦਿਖਾਇਆ ਪਹਿਲਾਂ ਕੁਲਫੀਆਂ ਵਾਲਾ, ਇਹ ਵਾਲਾ ਫਰਿੱਜ ਨਹੀਂ ਦਿਖਾਇਆ ਤੁਹਾਨੂੰ। ਇਹ ਸਾਡਾ ਠੰਡੇ ਵਾਲਾ ਫਰਿੱਜ ਆ ਗਿਆ, ਦੇਖੋ। ਇਹ ਸਾਰੇ ਕੋਲਡ ਡਰਿੰਕ ਨੇ ਇਹ 'ਚ, ਪਹਿਲਾਂ ਦਿਖਾਈ ਨਹੀਂ ਹੈਗੀ। ਇਹ 'ਚ ਕੋਲਡ ਨਾ ਸੱਚੀ ਗੱਲ ਆ। ਇਹ ਆ ਗਿਆ ਸਾਡਾ ਟੂਟੀਆਂ ਵਾਲਾ ਸਮਾਨ ਹੈ ਇੱਧਰ ਜੀ, ਪਲੰਬਰ ਵਾਲਾ ਸਮਾਨ ਸਾਰਾ, ਟੂਟੀ ਵਗੈਰਾ ਸਮਾਨ ਹੁੰਦਾ ਜਿਹੜਾ ਉਹ ਆ ਆਪਣੇ ਕੋਲੇ। ਇੱਧਰ ਵੀ ਸਮਾਨ ਆ ਗਿਆ, ਚੱਪਲਾਂ ਆ ਗਈਆਂ ਇੱਧਰ। ਇੱਧਰ ਲਾਈਟ ਹਜੇ ਲੱਗੀ ਨਹੀਂ ਹੋਈ, ਬੰਦ ਆ। ਚੱਪਲਾਂ ਵਗੈਰਾ ਸਾਰਾ ਸਮਾਨ ਹੈ ਇੱਧਰ ਆਪਣਾ। ਦੂਜਾ ਆ ਗਿਆ ਪਾਊਡਰ ਵਗੈਰਾ, ਰਾਤ ਦਾ ਥੋੜਾ ਘੱਟ ਪਤਾ ਲੱਗਦਾ। ਸਾਰਾ ਸਮਾਨ, ਲੇਜ ਕੁਰਕੁਰੇ, ਓਜਸ
ਚਾਚਾ, ਲੈਪਟਾਪ ਦਿਖਾ ਦਿਓ।
ਦੇਖਾ, ਲੇਜ ਕੁਰਕੁਰੇ ਆ ਗਏ ਦੇਖੋ ਸਾਰੇ, ਭੁਜੀਆ, ਇਹ ਬਿਸਕਟ ਆ ਗਏ, ਸਾਰਾ ਸਮਾਨ ਹੈ। ਇਹ ਵੀ ਆ ਗਏ ਓਜਸ ਵਗੈਰਾ, ਲੇਜ ਕੁਰਕੁਰੇ। ਲਓ ਜੀ, ਹੁਣ ਸਾਰੇ ਖਾਣਗੇ ਚਾਕਲੇਟਾਂ। ਇਹ ਸੀਆ ਨੇ ਵੀ ਲੈ ਲਈ, ਨੈਰਾ ਨੇ ਲੈ ਲਈ, ਸਾਰਿਆਂ ਨੇ ਚਾਕਲੇਟਾਂ ਲੈ ਲਈਆਂ।
ਮਿਲਕੀ ਬਾਰ ਇਹਨੇ ਲੈਤੀ ਡੈਰੀ ਮਿਲਕ, ਉਹਨਾਂ ਨੇ ਲੈਤੀ ਕਿਟਕੈਟ। ਕਿਟਕੈਟ ਲਵਿਸ਼ ਨੇ ਕਿਟਕੈਟ ਲੈਤੀ ਆ, ਨੈਰੀ ਨੇ ਵੀ ਡੈਰੀ ਮਿਲਕ ਲੈਤੀ ਆ ਮਾਮੀ ਨਾਲ ਦੀ ਆਪਦੀ।
ਤੁਸੀਂ ਲੈ ਲਓ।
ਮੈਂ ਨਹੀਂ ਲੈਂਦਾ, ਮੈਂ ਚਾਕਲੇਟਾਂ ਘੱਟ ਖਾ ਕੇ ਰਾਜੀ ਹਾਂ। ਨਾਲੇ ਸਾਰੇ ਹੁਣ ਚਾਕਲੇਟਾਂ ਖਾਂਦੇ ਹੋਏ ਕੁਲਫੀਆਂ ਤੋਂ ਬਾਅਦ। ਹਾਈ ਮੰਨਤ, ਕਿਵੇਂ ਲੱਗੀ ਦੁਕਾਨ ਸਾਡੀ ਫਿਰ ਤੈਨੂੰ? ਪੂਰੀ ਘੈਂਟ, ਮਸਤ ਮਸਤ ਲੱਗੀ ਬਾਈ। ਹਾਈ ਸੀਆ, ਕਿਵੇਂ ਚਾਕਲੇਟ?
ਮਸਤ।
ਮਸਤ ਹੈ ਤੇਰੀ ਹੋਈ। ਹਾਂ ਨੇਰੂ।
ਸਭ ਨੇ ਇੱਕ ਆਈਸਕ੍ਰੀਮ ਖਾਧੀ, ਮੈਂ ਦੋ ਆਈਸਕ੍ਰੀਮ ਖਾਧੀ।
ਹਾਂ ਲਓ ਜੀ, ਸਾਰਿਆਂ ਨੇ ਚਾਕਲੇਟਾਂ ਖਾ ਲਈਆਂ। ਪਹਿਲਾਂ ਕੁਲਫੀਆਂ ਖਾਧੀਆਂ ਸਾਰਿਆਂ ਨੇ, ਆਈਸਕ੍ਰੀਮ ਵਗੈਰਾ, ਹੁਣ ਚਾਕਲੇਟਾਂ ਖਾ ਲਈਆਂ ਸਾਰਿਆਂ ਨੇ ਤਕਰੀਬਨ। ਤੇ ਹੁਣ ਆਪਾਂ ਚੱਲਾਂਗੇ ਘਰ ਨੂੰ।
ਉਹ ਤਾਂ ਨਾਲ ਲੈ ਕੇ ਵਾਲਾ ਥੱਲੇ
ਵਧੀਆ ਰਿਹਾ, ਚਲੋ ਬਹਾਨੇ ਨਾਲ ਆ ਗਏ ਸਾਰੇ ਦੁਕਾਨ ਤੇ, ਖਾ ਪੀ ਲਿਆ।
ਉੱਪਰ ਉੱਪਰ ਤਾਂ ਵੀਡੀਓ ਦੇ ਮਾਰੋ।
ਨਮਕੀਨ ਇਹ ਖਾਜੂ।
ਇੱਥੇ ਜਿੰਨੇ ਵੀ ਨਮਕੀਨ ਉਹ ਤਿੱਖੀ ਜਿੰਨਾ ਹੈ।
ਉਹ ਕੁੱਤੇ ਉਹ ਵਾਲਾ ਕੁੱਤੇ
ਉਹ ਬਾਹਰ ਬਾਹਰ ਤੇ ਨਹੀਂ
ਲਓ ਜੀ, ਸਾਰਿਆਂ ਨੇ ਵਧੀਆ ਮਸਤੀ ਕੀਤੀ, ਖਾ ਪੀ ਲਿਆ, ਹੱਸ ਖੇਡ ਲਏ ਸਾਰੇ ਹਨਾ। ਬਹਾਨੇ ਨਾਲ ਦੁਕਾਨ ਤੇ ਆ ਗਏ ਸਾਰੇ, ਰੋਟੀ ਰੂਟੀ ਖਾ ਕੇ। ਚੱਲ ਟਾਈਮ ਬਹੁਤ ਹੋ ਗਿਆ, 9:30 ਵੱਜ ਚੁੱਕੇ ਨੇ ਤਕਰੀਬਨ। ਹਾਂਜੀ, 9:30 ਵੱਜ ਚੁੱਕੇ ਨੇ। ਹੁਣ ਚੱਲਾਂਗੇ ਘਰੇ, ਘਰੇ ਜਾ ਕੇ ਫਿਰ ਆਪਾਂ ਬਲੌਗ ਦੀ ਕਰਾਂਗੇ ਸਮਾਪਤੀ। ਖਾ ਪੀ ਲਿਆ, ਵਧੀਆ ਰਿਹਾ ਅੱਜ ਦਾ ਦਿਨ ਸਾਰਾ। ਮੰਨਤ ਕਰਕੇ ਸਾਰਾ ਕੁਛ ਅੱਜ ਚਲੋ ਹੋ ਗਿਆ ਨਾ। ਰੋਜ਼ ਨੂੰ ਕੋਈ ਆਇਆ ਹੁੰਦਾ ਰਿਸ਼ਤਾ ਬਹਾਨੇ ਬਣ ਜਾਣਾ ਸਾਰਾ ਕੁਛ, ਤੁਹਾਨੂੰ ਪਤਾ ਹੀ ਆ। ਤਾਂ ਕਰਕੇ ਅੱਜ ਪਹੁੰਚੇ ਸੀ ਦੁਕਾਨ ਤੇ, ਬਹੁਤ ਵਧੀਆ ਰਿਹਾ। ਦੇਖੋ ਜੀ, ਇਹਨੇ ਲਿਆ ਕੁਰਕੁਰੇ ਦੀ ਗੱਲਾਂ ਚੱਲ ਰਹੀਆਂ ਨੇ ਵੀ ਕੌਣ ਕੀ ਖਾ ਕੇ ਰਾਜੀ ਹੈ, ਕਿਹਨੂੰ ਕੀ ਪਸੰਦ ਆ।
ਪਤਾ ਨਹੀਂ ਚੱਲਿਆ।
ਆਇਆ ਪੁੱਛ ਲਾ ਪੁੱਤ, ਚੱਲੀਏ, ਚਲੋ ਫਿਰ। ਲਓ ਜੀ, ਸਾਰਿਆਂ ਨੇ ਇਸ ਵਾਰੀ ਖਾ ਪੀ ਲਿਆ। ਹੋਰ ਨਹੀਂ ਖਾਣਾ ਅੱਜ ਮੰਨਤ? ਹੋਰ ਦੇਖ ਲੈ, ਕੱਚ ਬਾਜ ਕੋਈ ਹੈਗੀ ਹੈ ਜੀ? ਹੈ ਦੇਖ ਲੈ ਹੁਣ ਫੇਰ ਨਾ ਆਖੀ। ਸਲਾਹ ਤਾਂ ਹੈਗੀ ਐ। ਆਹ ਢਿੱਡ ਦਾ ਭਰ ਗਿਆ, ਮਨ ਨਹੀਂ ਭਰਿਆ ਹਨਾ।
ਨਹੀਂ ਭਰ ਗਿਆ, ਪਾਣੀ ਭਰ ਕੇ ਡੇਢ ਭਰ ਗਿਆ।
ਚੱਲੀਏ ਫਿਰ। ਲਓ ਜੀ, ਹੁਣ ਆਪਾਂ ਚੱਲਦੇ ਘਰੇ ਤੇ ਘਰੇ ਜਾ ਕੇ ਕਰਾਂਗੇ ਬਲੌਗ ਦੀ ਸਮਾਪਤੀ।
ਨਹੀਂ, ਇੱਕ ਚਾਕਲੇਟ ਹੋਰ ਲੈ ਲਓ ਫਿਰ।
ਲੈ ਲਾ, ਮੈਨੂੰ ਪਤਾ ਸੀ ਹੈਗੀ ਇੱਛਾ ਤੇਰੀ। ਕਿਹੜੀ ਲੈਣੀ ਆ?
ਕੋਈ ਡੈਰੀ ਮਿਲਕ।
ਮੰਨਤ ਨੇ ਭਾਈ ਇੱਕ ਚਾਕਲੇਟ ਹੋਰ ਲੈ ਲਈ, ਕਹਿੰਦੀ ਮੈਂ ਇੱਕ ਹੋਰ ਖਾਣੀ ਆ। ਤੇ ਹੁਣ ਇੱਕ ਮਿੰਟ ਆ ਗਿਆ।
ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਘਰੇ ਜਾ ਕੇ ਕਰਾਂਗੇ ਬਲੌਗ ਦੀ ਸਮਾਪਤੀ। ਸਾਰੇ ਖਾ ਪੀ ਲਿਆ ਸਾਰਿਆਂ ਨੇ ਵਧੀਆ। ਲਓ ਜੀ, ਅਸੀਂ ਦੁਕਾਨ ਤੋਂ ਆ ਚੁੱਕੇ ਹਾਂ ਵਾਪਸ, ਖਾ ਪੀ ਕੇ ਸਾਰੇ ਰੱਜ ਲਏ ਵਧੀਆ, ਚੌਕ ਚੁਕਲੇਟਾਂ ਕੁਲਫੀਆਂ ਵਗੈਰਾ ਸਾਰੇ ਖਾਏ।
ਹੁਣ ਨੀਂਦ ਆਉਂਦੀ ਹੈ, ਸੌਣ 10 ਵੱਜ ਗਏ।
ਹੁਣ ਨੂੰ ਆ ਰਹੀ ਨੀਂਦ, ਹੁਣ ਸੌਵਾਂਗੇ। ਉਹ ਸਾਰਾ ਦਿਨ ਹੋ ਗਿਆ ਅੱਜ ਫਿਰਦਿਆਂ ਨੂੰ, ਭਕਾਈ ਕਰਦਿਆਂ ਨੂੰ। ਤੇ ਬਾਨੇ ਅਸੀਂ ਔਰ ਵੀ ਖਾ ਪੀ ਆਈਆਂ ਨਾ ਸੀ ਹੁਣ ਸਿਰੋਂ ਘੱਟ ਮਿਲਦਾ ਕੁਲਫੀ ਕਲਫੀਆਂ, ਅਸੀਂ ਖਵਾਉਂਦੇ ਘੱਟ ਆ ਚਾਕਲੇਟ ਇਹਨਾਂ ਨੂੰ। ਅੱਜ ਆਦੀ ਮਾਮੀ ਦੀ ਮਦਦ ਨਾਲ ਇਹਨਾਂ ਦੀ ਕਰਕੇ, ਮਾਮੀ ਕਰਕੇ ਜਾ ਆਈਆਂ ਸਾਰੀਆਂ, ਇਹ ਖਾਏ।
ਹੁਣ ਤਾਂ ਟਮਾਟਰ ਚ ਨਹੀਂ ਖਵਾਏ ਤੁਸੀਂ।
ਆਈ ਮੰਨਤ ਕਿਵੇਂ ਰਿਹਾ?
ਵਧੀਆ।
ਜੀ ਲੱਗਿਆ।
ਢਿੱਡ ਭਰ ਗਿਆ?
ਹਾਂਜੀ।
ਜੀ ਲੱਗ ਗਿਆ?
ਹਾਂਜੀ।
ਨਿੰਮੇ ਯਾਦ ਨਹੀਂ ਆਉਂਦੀ?
ਆਉਂਦੀ ਹੈ ਮਾੜੀ ਮਾੜੀ ਕੇ।
ਉਹ ਥੋੜੀ ਥੋੜੀ ਜਿਹੀ ਤੇ ਆਉਂਦੀ ਆ।
ਚਲ ਐਂ ਤਾਂ ਆਉਣੀ ਵੀ ਚਾਹੀਦੀ, ਜ਼ਰੂਰੀ ਹੈ ਨਾ। ਤੇ ਲਓ ਜੀ ਦੋਸਤੋ, ਹੁਣ ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ। ਬਹੁਤ ਘੈਂਟ ਰਿਹਾ, ਖਾ ਪੀ ਲਿਆ ਬਹਾਨੇ ਨਾਲ, ਖੇਡ ਲਏ ਸਾਰੇ।
ਹੁਣ ਕੱਲ ਨੂੰ ਵਲੌਗ ਬਣਾਵਾਂਗੇ।
ਕੱਲ੍ਹ ਨੂੰ ਨਵਾਂ ਬਲੌਗ ਦਿਖਾਵਾਂ ਤੁਹਾਨੂੰ ਬਣਾ ਕੇ। ਤੇ ਆਪਣੇ ਬਲੌਗ ਨੂੰ ਦੇਖਿਓ ਸਾਰੇ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਓ ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਿਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਨੈਰਾ ਨੂੰ ਪਿਆਰ ਆ ਗਿਆ ਮਾਮੀ ਦਾ।
ਦੇਖੋ ਨਿਆਰਾ ਭਾਈ ਆਪਦੀ ਮਾਮੀ ਦੀ ਬੜਾ ਪਿਆਰ ਕਰਦੀ ਆ, ਸਾਰਿਆਂ ਨੂੰ ਕਰਦੇ, ਨਾਨੀ ਨੂੰ ਵੀ ਕਰਦੀ ਆ ਬੜਾ, ਇਹ ਮਾਮੇ ਨੂੰ ਬਹੁਤ ਕਰ, ਸਾਨੂੰ ਘੱਟ ਕਰਦੀ ਆ ਹਨਾ ਨੀਰੂ?
ਹੁਣ ਮਾਮੀ ਨੂੰ ਬਹੁਤ ਪਿਆਰ ਕਰਨ ਲੱਗੀ।
ਹੁਣ ਮਾਮੀ ਨੂੰ ਵੱਧ ਕਰਦੀ ਹੈ ਇਹ। ਤੇ ਲਓ ਜੀ, ਬਲੌਗ ਦੀ ਸਮਾਪਤੀ ਹੈ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਬਲੌਗ 'ਚ। ਸ਼ੁਕਰੀਆ, thank you, ਧੰਨਵਾਦ, ਬਾਏ।
ਧੰਨਵਾਦ, ਬਾਏ।
ਬਾਏ।